ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਵੀ ਅੱਜ ਫਿਰ ਆਏ ਤੂੜੀ ਦੀ ਬੋਲੀ ਤੇ। ਤੇ ਤਿੰਨ ਜਿਹੜੀਆਂ ਅੱਜ ਟਰਾਲੀਆਂ ਆਈਆਂ ਤੇ ਰੇਟ ਬਈ ਜਿਹੜਾ ਕੱਲ ਦਾ ਸੀਗਾ 300 ਤੇ 15 ਰੁਪਏ ਜਿਹੜੀ ਟਰਾਲੀ ਲੱਗੀ ਸੀਗੀ, ਤੇ ਇੱਕ ਬਈ 200 ਨੂੰ ਵੀ ਰਹਿ ਗਈ ਸੀ। ਤੇ ਅੱਜ ਵੀ ਜਿਹੜੀਆਂ ਤਿੰਨ ਟਰਾਲੀਆਂ ਅੱਜ ਆਈਆਂ ਤੇ ਰੇਟ ਦੇਖਣ ਵਾਲਾ ਹੋਊ ਵੀ ਕੀ ਰਹਿੰਦਾ। ਤੇ ਗਾਹਕ ਬਈ ਅੱਜ ਹਲੇ ਤੀਕ ਤਾਂ ਕੋਈ ਵੀ ਨਹੀਂ ਆਇਆ ਹੈਗਾ। ਦੇਖੋ ਚਲੋ ਇੱਕ ਅੱਧਾ ਆ ਜੇ ਤਾਂ, ਤੇ ਬਾਕੀ ਰੇਟ ਦਾ ਪਤਾ ਲੱਗ ਜੂਗਾ। ਤੇ ਲਾਈਵ ਨੂੰ ਵੀ ਦੱਬ ਕੇ ਕਰਦੇ ਸ਼ੇਅਰ। ਤਿੰਨ ਅੱਜ ਟਰਾਲੀਆਂ ਆਈਆਂ, ਕੱਲ ਵੀ ਬਈ ਜਿਹੜੀਆਂ ਆਈਆਂ ਸੀ ਚਾਰ ਆਈਆਂ ਸੀਗੀਆਂ। ਤੇ ਕੱਲ ਦਾ ਰੇਟ ਸੀ 300 ਤੇ 15 ਰੁਪਏ ਜਿਹੜਾ ਟੌਪ ਦੀ ਇੱਕ ਟਰਾਲੀ ਲੱਗੀ ਸੀ, ਇੱਕ ਲੱਗੀ ਸੀ 305। ਤੇ ਬਾਕੀ ਅੱਜ ਦਾ ਰੇਟ ਜਿਹੜਾ ਆਪਾਂ ਦੇਖਾਂਗੇ ਵੀ ਕੀ ਰਹਿੰਦਾ। ਤੇ ਲਾਈਵ ਨੂੰ ਦੱਬ ਕੇ ਕਰਦੇ ਸ਼ੇਅਰ। ਕੋਟਕਪੂਰੇ ਮੰਡੀ ਦੇ ਵਿੱਚ ਆਪਾਂ ਖੜੇ ਆ। ਸਵੇਰ ਦੇ ਜਿਹੜੇ ਬਈ 7 ਵੱਜ ਚੁੱਕੇ ਆ ਤੇ ਬੋਲੀ ਜਿਹੜੀ ਪੂਰੇ 7 ਵਜੇ ਸ਼ੁਰੂ ਹੋ ਜਾਂਦੀ ਆ। ਤੇ ਤਿੰਨ ਅੱਜ ਨਗ ਆਏ ਆ, ਬਾਕੀ ਇੱਕ ਗਾਹਕ ਤਾਂ ਵੀ ਆ ਚੁੱਕਿਆ ਤੇ ਇੱਕ ਅੱਧਾ ਜਦੋਂ ਹੋਰ ਆ ਜੇ ਤਾਂ ਗੱਲ ਬਣ ਜੇ। ਉਹ ਜੀ ਦੋ ਗਾਹਕ ਜਿਹੜੇ ਆ ਗਏ ਆ ਤੇ ਬਾਕੀ ਰੇਟ ਦਾ ਪਤਾ ਲੱਗ ਜੂ ਕੀ ਰਹਿੰਦਾ ਅੱਜ। ਟਾਈਮ ਜਿਹੜਾ ਪੂਰੇ 7 ਵੱਜ ਚੁੱਕੇ ਆ ਤੇ ਕੱਲ ਦਾ ਵੀ ਜਿਹੜਾ ਰੇਟ ਸੀ 300 ਤੇ 15 ਰੁਪਏ ਕੱਲ ਜਿਹੜੀ ਟੌਪ ਦੀ ਇੱਕ ਟਰਾਲੀ ਲੱਗੀ ਸੀ ਤੇ ਇੱਕ ਲੱਗੀ ਸੀ 305 ਰੁਪਏ। ਤੇ ਅੱਜ ਜਿਹੜਾ ਦੇਖਦੇ ਹਾਂ ਕੀ ਰੇਟ ਰਹਿੰਦਾ। ਤੇ ਤਿੰਨ ਅੱਜ ਨਗ ਆਏ ਆ, ਕੱਲ ਆਏ ਸੀ ਬਈ ਚਾਰ ਤੇ ਇੱਕ ਜਿਹੜੀ ਬਾਅਦ ਦੇ ਵਿੱਚ ਵਿਕੀ ਆ, ਬੋਲੀ ਤੋਂ ਨਹੀਂ ਵਿਕੀ। ਤੇ ਅੱਜ ਦਾ ਰੇਟ ਦੇਖਣ ਵਾਲਾ ਹੋਊ ਵੀ ਕੀ ਰਹਿੰਦਾ। ਤੇ ਲਾਈਵ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਬੋਲੀ ਹੋ ਗਈ ਸ਼ੁਰੂ।
ਬਾਹਰ ਦੀ, ਅੰਦਰ ਦੀ।
ਲਓ ਜੀ, 8 ਜੁਲਾਈ 2025, ਕੋਟਕਪੂਰੇ ਤੂੜੀ ਦੀ ਬੋਲੀ ਤੇ।
ਬਈ ਅੰਦਰ ਦੀ, ਬਾਹਰ ਦੀ ਆ? ਬਾਹਰ ਦੀ। ਤੂੜੀ ਬਾਹਰ ਦੀ ਆ ਤੇ ਨਾਲ ਦੀ ਆ ਬਾਈ। ਹਾਂ, ਬੋਲ। ਹੁਣ ਬੋਲ ਮਾੜਾ ਜਿਹਾ। ਹਾਂ ਬਾਈ, 200, 200, 200, 200, 200, 200। ਹਾਂ ਮੁਖਤਿਆਰ, 200, 200 ਬੋਲਣਾ ਬਾਈ ਕਿ ਨਹੀਂ? ਬਾਈ ਜੀ, 200 ਰੁਪਏ।
ਲਾਉਣੀ ਪੈਣੀ ਬਈ, ਇਹ ਤਾਂ ਰੋਜ਼ ਦਾ ਭਾਅ। ਬੋਲੋ, ਬੋਲੋ।
ਪਤਾ ਨਹੀਂ ਜੋ ਕਿੰਨੇ ਬੰਦ।
ਜਿਹੜੀ ਅੰਦਰ ਦੀ ਉਹ ਅਗਲਾ ਬੋਲੂਗਾ, ਬਾਹਰ ਦੀ ਤੂੜੀ ਤੇ ਘੱਟ ਹੀ ਬੋਲਦੇ ਆ। ਤਾਂ 200 ਰੱਖਿਆ।
ਥੱਲੋਂ ਥੱਲੋਂ।
ਲੈ ਕੇ ਬਾਈ ਓਏ, ਕਿੰਨੀ ਜਾਣੀ ਆ?
ਲੋ ਜੀ, 200 ਰੁਪਏ ਜਿਹੜੇ ਹਿਸਾਬ ਨਾਲ ਵਿਕ ਗਈ ਆ ਤੇ ਤਿੰਨ ਟਰਾਲੀਆਂ। ਪਹਿਲੀ ਟਰਾਲੀ ਵੀ ਬਾਹਰ ਦੀ ਤੂੜੀ ਸੀ ਤੇ ਦੋ ਮਗਰ ਰਹਿ ਗਈਆਂ ਹੋਰ। ਤੇ ਲਾਈਵ ਨੂੰ ਵੀ ਦੱਬ ਕੇ ਕਰ ਦਿਓ ਸ਼ੇਅਰ।
ਤੂੜੀ ਅੰਦਰ ਦੇ ਰੰਗ ਆਏ ਆ। ਹੈਂ? 200, 200, 200, 200। ਬੋਲਣਾ ਬਾਈ ਕਿ ਨਾ? ਬਾਈ ਜੀ, 200 ਰੁਪਏ। ਬੋਲੀ, ਬੋਲੀ, ਲੈ ਕੇ ਬਾਈ ਓਏ।
ਮਨੂ ਲੈ ਕੇ ਆਇਆ, ਮਨੂ ਧਾਲੀਵਾਲ ਸਾਹਿਬ। ਹੋਰ ਨਜ਼ਾਰਾ ਫਿਰ।
ਲੈ ਵੀ, ਤਿੰਨ ਜਿਹੜੀਆਂ 200, ਦੋ ਟਰਾਲੀਆਂ ਵਿਕ ਚੁੱਕੀਆਂ ਤੇ ਲਾਸਟ ਟਰਾਲੀ ਆ। ਹੈਂ?
200 ਰੁਪਇਆ। 200। 200। 200। ਬੋਲਣਾ ਬਾਈ ਕਿ ਨਾ? ਕੋਈ ਡਰ ਨਹੀਂ ਆਪਾਂ ਨੂੰ, ਕਿਉਂ ਬਈ?
ਲੋ ਵੀ, 200 ਨੂੰ ਜਿਹੜੀ ਵਿਕੀ ਹੈ, ਤਿੰਨੇ ਟਰਾਲੀਆਂ ਵੀ ਅੱਜ ਜਿਹੜੀਆਂ 200-200 ਨੂੰ ਵਿਕ ਚੁੱਕੀਆਂ। ਲੋ ਕਿਸਾਨ ਵੀਰੋ, ਤਿੰਨੇ ਟਰਾਲੀਆਂ ਜਿਹੜੀ ਬੋਲੀ ਹੋ ਚੁੱਕੀ ਹੈ ਤੇ 200-200 ਰੁਪਇਆ ਅੱਜ ਰੇਟ ਰਿਹਾ ਤਿੰਨੇ ਟਰਾਲੀਆਂ ਦਾ। ਧੰਨਵਾਦ ਸਾਰੇ ਵੀਰਾਂ ਦਾ ਲਾਈਵ ਨਾਲ ਜੁੜਨ ਦੇ ਲਈ।